ਹੁਣ ਤੁਹਾਨੂੰ ਵੀ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਹੋਵੇਗਾ, ਕਿਉਂਕਿ ਹੁਣ ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਗਲੀ ਮੁਹੱਲੇ ਜਿਹੜੇ ਬੱਚਾ ਚੋਰ ਨੇ ਉਹ ਘੁੰਮ ਰਹੇ ਨੇ। ਤਾਂ ਦੱਸ ਦਈਏ ਕਿ ਬੱਚਾ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 8 ਮੁਲਜ਼ਮ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਲੰਧਰ ਪੁਲਿਸ ਦੇ ਵੱਲੋਂ। ਦੱਸ ਦਈਏ ਕਿ ਹਜੇ ਵੀ ਜਿਹੜੇ 2 ਮੁਲਜ਼ਮ ਇਹਨਾਂ ਦੇ ਵਿੱਚੋਂ ਫਰਾਰ ਨੇ, ਜਿਸ ਨੇ ਜਲੰਧਰ ਵਾਸੀਆਂ ਤੇ ਨਜ਼ਦੀਕੀ ਇਲਾਕਿਆਂ ਦੀ ਜਿਹੜੀ ਚਿੰਤਾ ਵਧਾ ਕੇ ਰੱਖੀ ਹੈ। ਤਾਂ ਦੱਸ ਦਈਏ ਕਿ ਜਲੰਧਰ ਦਿਹਾਤੀ ਪੁਲਿਸ ਨੇ ਨਕੋਦਰ ਨੇ ਇੱਕ ਅਜਿਹੇ ਰੈਕਟ ਦਾ ਪਰਦਾਫਾਸ਼ ਕੀਤਾ, ਜਿੱਥੇ ਗਰੀਬ ਮਾਪਿਆਂ ਤੋਂ ਬੱਚਿਆਂ ਨੂੰ ਘੱਟ ਕੀਮਤਾਂ ਤੇ ਖਰੀਦਿਆ ਜਾਂਦਾ ਸੀ, ਫਿਰ ਲੋੜਵੰਦ ਮਾਪਿਆਂ ਨੂੰ ਵੇਚ ਦਿੱਤਾ ਜਾਂਦਾ ਸੀ। ਸਦਰ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਅਧੀਨ ਆਉਂਦੀ ਉੱਘੀ ਚੌਂਕੀ ਦੇ ਇੰਚਾਰਜ ਅੰਗਰੇਜ਼ ਸਿੰਘ ਨੇ ਇੱਕ ਨਾਕੇ ਦੌਰਾਨ ਬੱਚਿਆਂ ਸਮੇਤ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ। DSP sub division Nakodar Sukhpal Singh ਨੇ ਦੱਸਿਆ ਕਿ ਹੁਣ ਤੱਕ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 2 ਹੋਰਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਤੇ ਅਗਲੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਲੁਧਿਆਣਾ ਦੇ ਮਨਜੀਤ ਨਗਰ ਦੇ ਰਹਿਣ ਵਾਲੇ ਜਗਜੀਤ ਸਿੰਘ, ਉਸ ਦੀ ਮਾਂ ਰਣਜੀਤ ਕੌਰ ਅਤੇ ਪਿੰਡ ਕਲਾਂ ਦੀ ਰਹਿਣ ਵਾਲੀ ਅਮਰਜੀਤ ਕੌਰ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੇ ਬੱਚੇ ਨੂੰ ਮੋਗੇ ਤੋਂ ਇੱਕ ਇਨੋਵਾ ਕਾਰ ਦੇ ਵਿੱਚ ਖਰੀਦਿਆ ਸੀ ਅਤੇ ਇਸ ਨੂੰ ਕਾਲਾ ਸੰਘਿਆਂ ਦੇ ਵਿੱਚ ਕਿਸੇ ਨੂੰ ਵੇਚਣ ਦਾ ਇਰਾਦਾ ਸੀ। ਡੀਐਸਪੀ ਨੇ ਦੱਸਿਆ ਕਿ ਮੁਲਜ਼ਮ ਬੱਚੇ ਨੂੰ 4 ਲੱਖ ਚ ਵੇਚਣ ਦਾ ਇਰਾਦਾ ਰੱਖਦੇ ਸਨ। ਇਸ ਮਾਮਲੇ ਦੇ ਵਿੱਚ ਹੁਣ ਤੱਕ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਸ਼ਿੰਦਰਪਾਲ ਦੇ ਪੁੱਤਰ ਬਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਬੱਚੀ ਦਾ ਪਿਤਾ, ਉਸਨੇ ਆਪਣੀ ਪਤਨੀ ਨੂੰ ਦੱਸਿਆ ਕਿ ਬੱਚੀ ਮਰ ਗਈ ਹੈ। ਫਿਰ ਬੱਚੀ ਨੂੰ ਰਜਨੀ ਨਾਮ ਦੀ ਇੱਕ ਆਸ਼ਾ ਵਰਕਰ ਨੇ ਮੋਗਾ ਅਦਾਲਤ ਦੇ ਵਿੱਚ ਦਰਜ ਚੌਥਾ ਕਰਮਚਾਰੀ ਗਗਨਦੀਪ ਨਾਂ ਦੀ ਇੱਕ ਔਰਤ ਨੂੰ ਵੇਚ ਦਿੱਤਾ। ਦੋਵੇਂ ਔਰਤਾਂ ਕੁਲਵਿੰਦਰ ਕੌਰ ਉਰਫ ਮਨੀ ਦੇ ਸੰਪਰਕ ਦੇ ਵਿੱਚ ਸਨ, ਜਿਸ ਨੇ ਮਾਮਲੇ ਦੇ ਵਿੱਚ 5000 ਰੁਪਏ ਲਏ ਸਨ। ਕੁਲਵਿੰਦਰ ਕੌਰ ਨੇ ਫਿਰ ਗਗਨਦੀਪ ਅਤੇ ਰਜਨੀ ਨੂੰ ਬੱਚੀ ਰਣਜੀਤ ਕੌਰ ਨੂੰ ਵੇਚਣ ਦੇ ਲਈ ਕਿਹਾ। ਉਹਨਾਂ ਦੱਸਿਆ ਕਿ ਉਹਨਾਂ ਨੇ 1.5 ਮਹੀਨਾ ਪਹਿਲਾਂ ਬੱਚੀ ਵੇਚ ਦਿੱਤੀ ਸੀ। ਡੀਐਸਪੀ ਨੇ ਦੱਸਿਆ ਕਿ ਲੁਧਿਆਣਾ ਦਾ ਰਹਿਣ ਵਾਲਾ ਮਨਪ੍ਰੀਤ ਤੇ ਬਠਿੰਡਾ ਦਾ ਰਹਿਣ ਵਾਲਾ ਸ਼ਮਸ਼ੇਰ ਹਜੇ ਫਰਾਰ ਨੇ। ਲੁਧਿਆਣਾ ਦੇ ਰਹਿਣ ਵਾਲੇ ਦਲਜੀਤ ਦੀ ਪਤਨੀ ਮਨਪ੍ਰੀਤ ਨੇ ਇੱਕ ਬੱਚੀ ਰਣਜੀਤ ਕੌਰ ਨੂੰ ਵੇਚ ਦਿੱਤੀ ਸੀ। ਰਣਜੀਤ ਕੌਰ ਨੇ ਬੱਚੀ ਮਨਪ੍ਰੀਤ ਨੂੰ ਵਾਪਸ ਦੇ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਰਣਜੀਤ ਕੌਰ ਮੁੱਖ ਦੋਸ਼ੀ ਵਜੋਂ ਸਾਹਮਣੇ ਆਈ ਹੈ। ਰੀਨਾ ਨਾਮ ਦੀ ਇੱਕ ਔਰਤ ਆਈਵੀਐਫ ਸੈਂਟਰਾਂ ਦੇ ਵਿੱਚ ਮਾਪਿਆਂ ਦੇ ਨਾਲ ਸੰਪਰਕ ਕਰਦੀ ਸੀ। ਜੇਕਰ ਮਾਪੇ ਬੱਚਾ ਪੈਦਾ ਕਰਨ ਵਿੱਚ ਅਸਮਰਥ ਸਨ ਤਾਂ ਉਹ ਉੱਥੋਂ ਉਹਨਾਂ ਨਾਲ ਸੰਪਰਕ ਕਰਦੀ ਸੀ ਅਤੇ ਬੱਚੇ ਬਾਰੇ ਚਰਚਾ ਕਰਦੀ ਸੀ। ਪੁਲਿਸ ਨੇ ਕਿਹਾ ਕਿ ਦੋਵਾਂ ਨੂੰ ਗ੍ਰਿਫਤਾਰ ਕਰਨ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਉਹਨਾਂ ਕਿਹਾ ਕਿ ਇਹ ਸਾਰੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ 3 ਦਿਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ। ਇਸ ਦੌਰਾਨ ਹੋਰ ਵੀ ਕਈ ਮਹੱਤਵਪੂਰਨ ਖੁਲਾਸੇ ਹੋਣ ਦੀ ਉਮੀਦ ਹੈ। ਤਾਂ ਦੱਸ ਦਈਏ ਕਿ ਇਹਨਾਂ ਲੋਕਾਂ ਦੇ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਪਹਿਲਾਂ ਘੱਟ ਰੇਟ ਦੇ ਉੱਤੇ ਖਰੀਦਿਆ ਜਾਂਦਾ ਸੀ ਤੇ ਅੱਗੇ ਜਿਹੜਾ ਵੇਚਿਆ ਜਾਂਦਾ ਸੀ ਮਹਿੰਗੇ ਰੇਟ ਦੇ ਵਿੱਚ। ਜਿਹੜੇ ਮਾਪੇ ਬੱਚੇ, ਜਿਹਨਾਂ ਮਾਪਿਆਂ ਦੇ ਬੱਚੇ ਨਹੀਂ ਹੁੰਦੇ, ਬੱਚਾ ਕਰਨ ਦੇ ਵਿੱਚ ਅਸਮਰਥ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਬੱਚੇ ਨੇ ਜਿਹੜੇ ਉਹ ਵੇਚੇ ਜਾਂਦੇ ਸੀ। ਤਾਂ ਦੱਸ ਦਈਏ ਕਿ ਜਲੰਧਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਤੇ ਇੱਕ ਬੱਚਾ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਹੈ।